ਮੇਰੀ ਤਰਫ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਕਿ ਭਵਿੱਖ ਵਿੱਚ ਇੰਟਰਨੈਸ਼ਨਲ ਸਟੂਡੈਂਟ ਨੂੰ ਟ੍ਰਿਪਲ ਪੀ ਕਾਲਜਸ ਵਿੱਚ ਦਾਖਲਾ ਲੈਣਾ ਚਾਹੀਦਾ ਹੈ ਜਾਂ ਨਹੀਂ। ਜਿਵੇਂ ਕਿ ਤੁਸੀਂ ਕੈਨੇਡਾ ਦੀ ਸਰਕਾਰ ਦੇ ਨਵੇਂ ਕਾਨੂੰਨ ਨੂੰ ਤੁਸੀਂ ਸੁਣ ਚੁੱਕੇ ਹੋ ਕਿ 1 ਸਤੰਬਰ 2024 ਤੋਂ ਬਾਅਦ ਜਿਹੜਾ ਕੋਈ ਵੀ ਵਿਦਿਆਰਥੀ ਟ੍ਰਿਪਲ ਪੀ ਕਾਲਜਸ ਕੈਨੇਡਾ ਦੇ ਵਿੱਚ ਦਾਖਲਾ ਲਵੇਗਾ, ਜਿਹਦੀ ਫੁੱਲ ਫਾਰਮ ਹੈ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਉਹਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲੇਗਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੀ, ਜੇਕਰ ਕੈਨੇਡਾ 'ਚ ਵਰਤਮਾਨ ਸਥਿਤੀ ਵਿੱਚ ਤੁਸੀਂ 1 ਸਾਲ ਦਾ ਕੋਰਸ ਕਰਦੇ ਜੀ, ਤੁਹਾਨੂੰ 1 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ। 2 ਸਾਲ ਦਾ ਕੋਰਸ ਕਰਦੇ ਜੀ, ਤਾਂ ਤੁਹਾਨੂੰ 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ। ਇਹਦਾ ਕਾਰਨ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਜੀ ਕਿ ਇਕੱਲੇ ਓਨਟਾਰੀਓ ਦੇ ਵਿਚਕਾਰ 15 ਟ੍ਰਿਪਲ ਪੀ ਕਾਲਜਸ ਸੀਗੇ। ਇਹ ਬੇਸਿਕਲੀ ਪ੍ਰਾਈਵੇਟ ਕਾਲਜਸ ਸਨ, ਜਿਹੜੇ ਕਿ ਭਾਰਤ ਦੇ ਇਮੀਗ੍ਰੇਸ਼ਨ ਕੰਸਲਟੈਂਟ ਦੇ ਹੀ ਕਾਲਜ ਸਨ। ਉੱਥੇ ਇਹਨਾਂ ਨੇ ਉਸ ਸ਼ਹਿਰ ਦੀ ਪਾਪੂਲੇਸ਼ਨ ਵਿੱਚ ਇੰਨਾ ਕੁ ਵਾਧਾ ਕਰ ਦਿੱਤਾ ਕਿ ਨਾ ਤਾਂ ਉੱਥੇ ਨੌਕਰੀ, ਨਾ ਰਿਹਾਇਸ਼ ਨੂੰ ਕੋਈ ਜਗ੍ਹਾ ਸੀ। ਇਸ ਕਰਕੇ ਕੈਨੇਡਾ ਦੀ ਸਰਕਾਰ ਨੇ 1 ਸਤੰਬਰ 2024 ਤੋਂ ਬਾਅਦ ਜੇਕਰ ਤੁਸੀਂ ਇਹ ਕਿਸੇ ਵੀ ਕਾਲਜ ਵਿੱਚ ਦਾਖਲਾ ਲਵੋਗੇ, ਤਾਂ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲੇਗਾ। ਇਸ ਕਰਕੇ ਬਿਹਤਰੀਨ ਹੋਏਗਾ ਕਿ ਤੁਸੀਂ ਭਵਿੱਖ ਵਿੱਚ ਕੈਨੇਡਾ ਦੇ ਕਿਸੇ ਵੀ ਪ੍ਰਾਈਵੇਟ ਕਾਲਜ ਵਿੱਚ ਦਾਖਲਾ ਲੈਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤੇ ਸੂਨਰ ਔਰ ਲੇਟਰ ਤੁਹਾਡਾ ਨੁਕਸਾਨ ਹੋ ਸਕਦਾ ਹੈ। ਜੇਕਰ ਤੁਸੀਂ ਹੋਰ ਕੋਈ ਜਾਣਕਾਰੀ ਲੈਣਾ ਚਾਹੋ, ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ Monday to Friday between 9 AM to 5 PM ਸੰਪਰਕ ਕਰੋ। ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਵਿੱਚ ਦੇਵਾਂਗੇ। ਕੈਨੇਡਾ ਦੀ ਸਰਕਾਰ ਹਰ ਤਰ੍ਹਾਂ ਦੀ ਜਾਣਕਾਰੀ ਆਪਦੇ ਵੈਬਸਾਈਟ canada.ca ਤੇ ਦਿੰਦੀ ਹੈ, ਜਿਹੜੀ ਕਿ ਤੁਸੀਂ ਉੱਥੋਂ ਵੀ ਪੜ੍ਹ ਸਕਦੇ ਹੋ। Thank you very much. Stay connected with us.